ਚਾਹ ਚਾਹ ਜੀ ਬਣ ਜੂਗੀ।
ਕਿਵੇਂ ਭਾਬੀ?
ਠੀਕ ਆ, ਵਧੀਆ, ਤੂੰ ਦੱਸ ਕਿਵੇਂ? ਕੀ ਗੱਲ ਗਿਆ ਨਹੀਂ ਵੀ ਅੱਜ?
ਕੀ ਕਰਦੇ ਹੋ? ਕਿੱਥੇ?
ਲੈ ਕਹਿੰਦਾ ਕਿੱਥੇ ਬਾਹਰ
ਬਸ ਜੀ ਨਹੀਂ ਕਰਦਾ ਮੇਰਾ,
ਕੰਮ ਕੁੰਮ ਤੇ। ਕਿਉਂ ਜੀ ਰਾਤ ਨੂੰ ਕਰਦਾ ਹੈ?
ਮੇਰਾ ਘਰੇ ਜੀ ਲੱਗਦਾ ਹੁਣ ਤੁਹਾਡੇ ਕੋਲੇ।
ਲੈ ਘਰੇ ਜੀ ਲਾ ਦੇ, ਮੇਰੇ ਕੋਲ ਜੀ ਲਾਦਾ ਹੈ।
ਹਾਂ, ਤੇ ਕੀ ਕਰਦੇ ਤੁਸੀਂ?
ਲੈ ਕੰਮ ਤੇ ਵਗ ਜਾ ਕਰ, ਰਹਿਣ ਦੇ ਹੈ।
ਕੀ ਕਰਦੇ?
ਮੈਂ ਕਹਿੰਦਾ ਮੈਂ ਚਾਹ ਧਰਦੀ ਆ।
ਅੱਛਾ ਚਲੋ ਪੀਂਦੇ ਹਾਂ ਚਾਹ ਬਹਿ ਕੇ ਇਕੱਠੇ।
ਹੂੰ ਹੋਰ ਹੁਣ ਚਾਹ ਬਣਾਉਣੀ ਆ ਹੈ।
ਮੇਰਾ ਤਾਂ ਐਂ ਜੀ ਕਰਦਾ ਨਾ ਵੀ ਆਪਾਂ ਇਕੱਠੇ ਬੈਠ ਕੇ ਗੱਲਾਂ ਕਰੀਏ।
ਸਾਰੇ ਮੈਂ ਇਕੱਲੇ ਹੀ ਕਰੀ ਚੱਲਾਂਗੇ ਬੈਠ ਬੈਠ ਕੇ, ਕੰਮ ਵੀ ਕਰਨਾ।
ਤੁਸੀਂ ਚਾਹ ਕਰੋ, ਬਹਿੰਦੇ ਆਪਾਂ।
ਅੱਛਾ ਚੱਲ ਕੋਈ ਨਾ, ਮੈਂ ਚਾਹ ਬਣਾਉਣੀ ਹੈ।
ਤਾਂ ਬਹਿੰਦੇ ਚੱਲ ਕੇ ਕੋਠੇ ਤੇ ਬਹਿੰਦੇ ਹਾਂ।
ਕੋਠੇ ਤੇ ਬੈਠੇ ਨਾ, ਉਹ ਕੋਠੇ ਤੇ ਵੀ ਲੋਕ ਦੇਖਣ ਸਮਾਰ ਕੇ, ਕੋਠੇ ਤੇ ਬੈਠੇ ਆਪਾਂ ਹੈ।
ਹੋਰ ਆਪਣਾ ਤਾਂ ਵਧੀਆ ਜਵਾਰ ਆ ਗਿਆ।
ਕੋਠੇ ਤੇ ਕੀ ਕਰਨਾ? ਹੂੰ ਜੇ ਬਾਪੂ ਆ ਗਿਆ ਡਾਂਗ ਫੇਰ ਦੋ ਹੈ।
ਵੱਡੀ ਭਾਬੀ
ਵੱਡੀ ਭਾਬੀ ਤਾਂ ਕੰਮ ਕਰੀ ਜਾਂਦੀ
ਜਾਣਾ ਨਹੀਂ?
ਨਾ, ਜਾਂਦੇ ਹੋ ਕਿਆ?
ਦੋ ਦਿਨ।
ਬੜਾ ਖਰਾਬ ਆ, ਜਾਣਦੇ ਤੂੰ ਆਪਣੀ ਤਾਂ ਕਰਾਈ ਹੋਈ ਹੈ ਬਣਾਉਣੀ।
ਚਲੋ ਫਿਰ ਭਾਬੀ ਬਣਾਓ ਚਾਹ ਬਣਾਓ, ਮੈਂ ਵੀ ਚੇਂਜ ਕਰ ਦੂੰਗਾ।
ਕੋਈ ਨਾ। ਚਾਹ ਨੂੰ ਦੱਸ ਕੀ ਹੋਇਆ ਹਜੇ? ਆ ਹੁਣ ਤਾਂ ਅਜੇ ਪਾਏ ਸੀ ਕੱਪੜੇ, ਇੱਕ ਤਾਂ ਕੱਪੜੇ ਵਾਲੇ ਬਦਲ ਲਵੇ, ਆਹੀ ਰੱਖ ਲੈ ਬਸ, ਬਣ ਗਈ ਚਾਹ ਤਾਂ। ਬੜੀ ਕੀ ਕਰਾਂ, ਜੀ ਤਾਂ ਮੇਰਾ ਵੀ ਲੱਗ ਤੇਰੇ ਬਿਨਾਂ। ਤੈਨੂੰ ਕੀ ਦੱਸਾਂ ਮੈਂ, ਬਾਪੂ ਤੋਂ ਡਰ ਲੱਗਦਾ, ਬਾਪੂ ਥੋੜਾ ਜਿਹਾ ਕੰਮ ਸਾਰਾ ਆ। ਚੱਲ
ਉਹ ਵੱਡੀ ਭਾਬੀ ਵੀ ਨਹੀਂ ਜਾਂਦੀ ਕਿਤੇ।
ਮੈਂ ਬਸ ਮੈਂ ਕੱਪੜੇ ਬਦਲਦਾ।
ਉਹ ਜੀ ਨਹੀਂ ਕੀਤਾ ਭਾਬੀ,
ਕਿਉਂ ਜੀ ਕਤਲ ਕੀਤਾ?
ਬਸ ਠੰਡ ਜੀ ਆ, ਕੀ ਕਰਨਾ ਕੱਪੜੇ ਬਦਲ ਕੇ। ਤੁਸੀਂ ਨਹੀਂ ਲਿਆਂਦੀ ਚਾਹ?
ਆਹ ਦੇ ਗਲਾਸ ਆਇਆ ਤਾਂ ਹੈ ਯਾਰ, ਚਾਹ ਹੈਗੀ ਲਹੋ ਨਾ, ਇੱਕ ਜਣ ਇੱਕ ਜਾਣ ਹੈ।
ਲੈ ਇੱਕ ਗਲਾਸ ਵੀ ਬਣਾਈ। ਤੁਸੀਂ ਲਿਆਂਦੇ ਆ ਉਹਦੇ, ਇਕੱਠੇ ਪੀਂਦੇ ਆਪਾਂ।
ਕਿਆ ਬਸ ਤੁਸੀਂ ਪੀ ਲਓ, ਫਿਰ ਮੈਂ ਪੀ ਲੂੰ।
ਹੋਰ
ਕੰਮ ਕੁੰਮ ਕਰ ਲਿਆ ਕਰ ਭਾਈ, ਸਾਰਾ ਦਿਨ ਇਹਦੇ ਕਿੰਨੇ ਨਾ ਚੜਿਆ ਰਿਹਾ ਕਰ, ਗਾਹਾਂ ਵੀ ਲੋੜ ਪਊਗੀ ਕੰਮ ਦੀ।
ਕੰਮ ਤੋਂ ਹੀ ਤਾਂ ਆਇਆ ਭਾਬੀ ਹੁਣ।
ਕੀ ਕੰਮ ਤੋਂ ਆਇਆ ਨੂੰ ਐਵੇਂ ਦੱਸ ਦੇ।
ਗਿਆ ਤਾਂ ਸੀਗਾ ਉਹ ਖੇਤ 'ਚ ਸਮਾਨ ਲਿਆਉਣਾ ਸੀ, ਚੱਕ ਕੇ ਲੈ ਆਂਦਾ ਸਪਰੇਅ ਦਾ ਸਮਾਨ।
ਖੇਤ ਦਾ ਸਮਾਨ ਲਿਆਉਣਾ ਹੈ। ਸਾਰਾ ਦਿਨ ਇਹਦੇ ਹੰਨੇ ਤੇ ਚੜਿਆ ਰਹਿਣਾ, ਮਾੜੀ ਮੋਟੀ ਸ਼ਰਮ ਮੰਨ, ਲੋਕ ਗੱਲਾਂ ਬਣਾਉਣ ਲੱਗੇ।
ਹੁਣ ਘਰੇ ਤਾਂ ਬੈਠਣਾ ਹੀ ਆ, ਘਰੇ ਤਾਂ ਬੈਠਣਾ ਹੀ ਆਗਾ।
ਬੈਠਣਾ ਹੀ ਹੈ ਭਾਈ, ਤੂੰ ਵੀ ਸ਼ਰਮ ਮੰਨ ਲਿਆ ਕਰ ਮਾੜੀ ਮੋਟੀ, ਤੇਰਾ ਦਿਓਰ ਆ ਇਹ। ਤੂੰ ਤਾਂ ਐਂ ਬੈਠੀ ਰਹਿੰਦੀ ਜਿਵੇਂ ਘਰ ਵਾਲੀ ਨਾਲ ਬੈਠਦੇ ਨੇ ਜੁੜ ਕੇ।
ਬਗਾਨਾ ਤਾਂ ਨਹੀਂ ਹੈਗਾ, ਦਿਓਰ ਹੈ।
ਦਿਓਰੀ ਹੈ, ਪਰ ਤੇਰੇ ਤੇਰਾ ਬੰਦਾ ਚੰਗਾ ਭਲਾ ਹੈ ਨਹੀਂ ਵੀ ਦਿਓਰ ਦੇ ਹੰਨੇ ਤੇ ਚੜਨਾ ਤੈਂ?
ਹੈ ਤਾਂ ਘਰ 'ਚ ਹੀ, ਘਰ 'ਚ ਹੀ ਹੈ।
ਘਰ ਚ ਹੀ ਹੈ,
ਮੈਂ ਕੀ ਕਰਾਂ ਹੁਣ, ਜੋ ਤੇ ਉਹ ਕਰਦਾ, ਹੁਣ ਮੈਂ ਇਹਨੂੰ ਕੀ ਕਰਾਂ?
ਘਰ ਦੀ ਤਾਂ ਗੱਲ ਆ ਭਾਬੀ।
ਤਾਂ ਹੀ ਤਾਂ ਕੋਈ ਰਿਸ਼ਤਾ ਨਹੀਂ ਖੜਦਾ ਨਾ, ਤਾਂ ਹੀ ਤਾਂ ਕੋਈ ਰਿਸ਼ਤਾ ਨਹੀਂ ਖੜਦਾ।
ਹਾਂ
ਚੌਵੀ ਘੰਟੇ ਤਾਂ ਜੁੜਿਆ ਰਹਿਣਾ, ਲੋਕਾਂ ਨੂੰ ਪਤਾ ਲੱਗ ਗਿਆ।
ਰਿਸ਼ਤੇ ਨੂੰ ਕੀ ਕਰਾਉਣਾਗਾ?
ਹੂੰ, ਉਹ ਕਰਾਉਂਦਾ ਹੀ ਨੀ, ਹੁਣ ਮੈਂ ਕੀ ਕਰਾਂ? ਮੈਂ ਤੈਨੂੰ ਕਿਹਾ ਵਿਆਹ ਕਰਾ ਲਾ, ਮੈਂ ਕੀ ਕਹਿੰਦੀ ਕਰਾ ਲਾ ਭਾਈ, ਮੈਂ ਕਦੋਂ ਕਹਿਣੀ ਹੈਗੀ?
ਕਰਾ ਲਾ। ਜੇ ਤੂੰ ਪੈਂਡਾ ਛੱਡੇਂਗੀ ਤਾਂ ਤਾਂ ਇਹ ਕਰਾਊਗਾ, ਜੇ ਤੂੰ ਨਹੀਂ ਪੈਂਡਾ ਛੱਡਦੀ ਇਹ ਕਿੱਥੋਂ ਕਰਾਊਗਾ?
ਮੈਂ ਵਿਆਹ ਕਰਾਉਣਾ ਹੀ ਨਹੀਂਗਾ। ਤੁਸੀਂ ਮੇਰੇ ਵਿਆਹ ਦੇ ਮਗਰ ਕਿਉਂ ਪਏ ਹੋਏ ਹੋ?
ਕਰਾਉਣੀ
ਆਈਂ ਬਾਪੂ ਲੱਗ ਜਾਂਦਾ ਮੈਨੂੰ।
ਆਹੋ ਸਾਰੇ ਪਿੰਡ ਨਾ ਵਿਆਹ ਨਹੀਂ ਕਰਾਉਣਾ ਸਾਰੇ ਪਿੰਡ, ਤੁਸੀਂ ਗੱਲਾਂ ਡਾਉਣੀਆਂ ਨੇ ਸਾਡੀਆਂ।
ਕਾਹਦੀਆਂ ਗੱਲਾਂ ਉੱਡਦੀਆਂ?
ਇਹ ਗੱਲਾਂ
ਗੱਲਾਂ ਉੱਠਦੀ ਨੇ ਵੀ ਤੂੰ ਸਾਰਾ ਦਿਨ ਤਾਂ ਲੋਕ ਦੇਖਦੇ ਨਹੀਂ ਵੀ ਤੂੰ ਹੰਨੇ ਤੇ ਚੜਿਆ ਰਹਿਣਾ ਤੇ
ਲੈ,
ਪਰਿਵਾਰ ਆਪਦਾ, ਹੁਣ ਮੈਂ ਤੁਹਾਨੂੰ ਵੀ ਤਾਂ ਲੈ ਕੇ ਜਾਣਾ।
ਪਰਿਵਾਰ ਆਪਦਾ ਲੈ ਕੇ ਜਾਣਾ। ਮੈਂ ਹੰਨੇ ਤੇ ਨੀ ਚੜੀ ਰਹਿੰਦੀ ਵੀ ਸਾਰਾ ਦਿਨ ਤੇਰੇ ਹੰਨੇ ਤੇ ਚੜੀ ਰਹਿੰਦੀ ਆ।
ਗੱਲਾਂ ਗੱਲਾਂ ਤਾਂ ਤਾਂ ਵਾ ਨਾ ਵੀ ਭਾਈ ਬਗਾਨੇ ਥਾਂ ਜਾਂਦੀ ਆ, ਮੈਂ ਬਾਹਰ ਨਹੀਂ ਨਿਕਲਦੀ, ਅੰਦਰ ਨਹੀਂ ਜੇ ਕਿਸੇ ਦਾ ਬਿਠਾ ਲੈ।
ਗਾਨੇ ਥਾਵੇਂ ਜਾਂਦੀ ਆ, ਫਿਰ ਘਰ ਦਾ ਘਰ ਹੀ ਪੱਟਣਾ ਹੈ। ਫਿਰ ਉਹ ਕੰਮ ਹੋ ਗਿਆ, ਇਹ ਤਾਂ ਘਰ ਦਾ ਘਰ ਹੀ ਪੱਟੀ ਜਾਓ। ਤੇ ਚੰਗਾ ਭਲਾ ਬੰਦਾ ਦੱਸ ਤੂੰ ਤੇ ਇਹ ਤੋਂ ਕੀ ਕਰਾਉਣਾ ਹੈ?
ਭਾਬੀ, ਤੁਸੀਂ ਤਾਂ ਜਰਦੇ ਨਹੀਂ ਸਾਨੂੰ ਹੁਣ ਸਾਰਿਆਂ ਨੂੰ ਇਕੱਠਿਆਂ ਨੂੰ।
ਡਰਦੇ ਨਹੀਂ।
ਤੁਸੀਂ ਚਾਹੁੰਦੇ ਹੋ ਵੀ ਅੱਡ ਅੱਡ ਚੁੱਲ੍ਹੇ ਹੋ ਜਾਣ ਸਾਰਿਆਂ ਦੇ।
ਵੇ ਮੈਂ ਕਾਹਨੂੰ ਚਾਹੁੰਦੀ ਆ ਵੀ ਅੱਡ ਅੱਡ ਚੁੱਲ੍ਹੇ ਹੋ ਜਾਣ, ਮੈਂ ਤਾਂ ਕਹਿੰਦੀ ਆ ਵੀ ਜੁੜਿਆ ਰਹੇ ਪਰਿਵਾਰ।
ਜੁੜਿਆ ਕਿੱਥੇ? ਤੁਸੀਂ ਸਾਨੂੰ ਤਿੰਨਾਂ ਭਰਾਵਾਂ ਨੂੰ ਜਰਦੇ ਹੀ ਨਹੀਂਗੇ।
ਡਰਦੀ ਨੀ।
ਤੁਹਾਨੂੰ ਐ ਵੀ ਤੁਹਾਡਾ ਚੁੱਲ੍ਹਾ ਅੱਡ ਹੋ ਜੇ, ਇਹਨਾਂ ਦਾ ਅੱਡ ਹੋ ਜੇ, ਸਾਡਾ ਚੁੱਲ੍ਹਾ, ਮੈਂ ਵਿਆਹ ਕਰਾ ਕੇ ਮੈਂ ਅੱਡ ਹੋ ਜਾ।
ਮੈਂ ਤਾਂ ਕਦੇ ਮੈਂ ਤਾਂ ਕਦੇ ਸੋਚਦੀ ਨਹੀਂ ਚੁੱਲ੍ਹੇ ਨੂੰ ਵੀ ਅੱਡ ਚੁੱਲ੍ਹਾ ਹੋ ਜੇ। ਜੇ ਸੋਚਦੀ ਹੁੰਦੀ ਤਾਂ ਫਿਰ ਹੁਣ ਬੋਲਦੀ ਨਹੀਂ ਤੀ। ਜਦੋਂ ਚੱਲ ਭਾਈ ਮੈਨੂੰ ਕੀ ਲਾਉਣਾ, ਜਿਹਦੇ ਅੱਖਾਂ ਦੁਖਣਗੀਆਂ ਆਪ ਪੱਟੀ ਬੰਨੂਗਾ।
ਤੇ ਹੋਰ ਕੀ ਗੱਲ ਹੈਗੀ?
ਲੋਕ ਤਾਂ ਜਦੋਂ ਕਹਿਣਗੇ ਕਹਿਣਗੇ, ਪਹਿਲਾਂ ਤੁਸੀਂ ਕਹੀ ਜਾਂਦੇ ਹੋਗੇ।
ਹਾਂ ਹਾਂ, ਲੋਕਾਂ ਦੇ ਤਾਂ ਚਾਰ ਕੰਨ ਨੇ, ਮੈਂ ਤੈਨੂੰ ਦੱਸਾਂ।
ਦੇਖ ਲੈ,
ਚਾਹ ਪੀਣੀ ਦੁੱਬਰ ਕਰਤੀ ਆ ਕਾਹਦਾ।
ਸੋਚ ਲੈ, ਮੈਂ ਤਾਂ ਕੁਛ ਨਹੀਂ ਕਹਿੰਦੀ, ਵਿਆਹ ਕਰਾਉਣਾ ਕਰਾ ਲਾ।
ਭਾਬੀ, ਮੈਂ ਨਹੀਂ ਵਿਆਹ ਕਰਾਉਣਾ, ਨਾ ਮੇਰਾ ਜੀ ਕਰਦਾ ਵਿਆਹ ਕਰਾਉਣ ਨੂੰ, ਨਾ ਮੈਂ ਕਰਾਉਣਾ।
ਹੂੰ ਫਿਰ ਮੈਨੂੰ ਕਵਾਲਾਂ ਪਵਾਈਆਂ ਨੇ, ਕਰਾ ਲਾ ਵਿਆਹ, ਕੁਛ ਨਹੀਂ ਹੁੰਦਾ।
ਕੀ ਕਰੂੰਗਾ ਵਿਆਹ ਕਰਾ ਕੇ? ਨਾ ਤਾਂ ਮੇਰਾ ਜੀ ਕਰਦਾ, ਨਾ ਮੈਂ ਕਰਾਉਣਾਗਾ। ਵਧੀਆ ਤਾਂ ਹੈਗਾ ਘਰੇ, ਵਧੀਆ ਇਕੱਲੇ ਦਾ ਵਧੀਆ ਮੇਰਾ।
ਲੈ ਫੜਾ, ਮੈਂ ਨਹੀਂ ਪੀਣੀ ਚਾਹ।
ਮੇਰਾ ਤਾਂ ਆਪ ਦੇਣਾ ਪਈਏ ਚਾਹ।
ਆ ਗਲਾਸ ਫੜਾ। ਚੱਲ ਠੀਕ ਆ।
ਵੇ ਰਣਜੋਤ, ਮੈਂ ਤਾਂ ਤੈਨੂੰ ਐ ਕਹਿੰਦੀ, ਤੂੰ ਮੇਰੇ ਜਵਾਕਾਂ ਵਰਗਾ, ਤੂੰ ਕਿਉਂ ਇਹਦੇ ਚੱਕਰਾਂ 'ਚ ਪਿਆ ਹੈਂ?
ਕਿਹਦੇ ਚੱਕਰਾਂ 'ਚ ਭਾਬੀ?
ਬਲਜੀਤ ਦੇ ਚੱਕਰਾਂ 'ਚ।
ਉਹ ਵੀ ਮੇਰੀ ਭਾਬੀ ਆ, ਜਿਵੇਂ ਤੁਸੀਂ ਹੋ ਮੈਨੂੰ ਉਵੇਂ ਉਹ ਨੇ।
ਇਹ ਮੇਰੀ ਗੱਲ ਸੁਣ, ਭਾਬੀ ਤਾਂ ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਭਾਈ ਤੁਹਾਡਾ ਅੰਦਰੋਂ ਕੀ ਰਿਸ਼ਤਾ ਹੈ।
ਤੁਸੀਂ ਸਰੇਆਮ ਹੀ ਗਲਤ ਬਣਾਈ ਜਾਂਦੇ ਸਾਨੂੰ।
ਸਰੇਆਮ ਨਹੀਂ, ਹੁਣ ਮੈਨੂੰ ਦਿਖੇ ਰਿਹਾ, ਮੇਰੇ ਕਿਹੜਾ ਹੁਣ ਚਾਲੀ ਸਾਲ ਦੀ ਉਮਰ ਹੋਊਗੀ, ਮੈਨੂੰ ਕਿ ਦੀਨਾ ਨਹੀਂ ਤੁਹਾਡਾ ਲੱਛਣ। ਮੈਂ ਤਾਂ ਤੈਨੂੰ ਪਿਆਰ ਨਹੀਂ ਸਮਝਾਉਣੀ ਆ ਵੀ ਕਾਹਨੂੰ ਇਹਨਾਂ ਚੱਕਰਾਂ 'ਚ ਪੈਣਾ, ਤੂੰ ਵਿਆਹ ਕਰਾ ਲੈ, ਪਿਛਲੀ ਉਮਰੇ ਕਿਸੇ ਨੇ ਲੰਗਰ ਨਹੀਂ ਦੇਣੇ। ਹੁਣ ਤਾਂ ਤੈਨੂੰ ਆਇਆ ਵੀ ਤੇਰੇ ਤੇ ਜਵਾਨੀ ਹੈ।
ਮੈਂ ਭਾਬੀ ਵਿਆਹ ਨਹੀਂ ਕਰਾਉਣਾ, ਮੈਨੂੰ ਵਧੀਆ ਲੱਗਦਾ ਆਪਣਾ ਇੱਥੇ ਪਰਿਵਾਰ ਆਪਣਾ, ਨਾ ਮੈਂ ਵਿਆਹ ਕਰਾਉਣਾ। ਤੁਸੀਂ ਮੇਰੇ ਵਿਆਹ ਦੇ ਮਗਰ ਕਿਉਂ ਪਏ ਹੋ?
ਜੇ ਕੱਲ ਕਲਾ ਨੂੰ ਤੇਰੇ ਭਰਾ ਨੂੰ ਪਤਾ ਲੱਗ ਗਿਆ, ਤੇਰੇ ਤਾਂ ਆ ਜਿਹੜੀ ਚਾਰ ਬੋਦੀਆਂ ਸਿਰ ਤੇ ਨਹੀਂ ਰਹਿਣ ਦੇਣੀਆਂ। ਹੁਣ ਤਾਂ ਤੈਨੂੰ ਆਇਆ ਵੀ ਪਤਾ ਨਹੀਂ ਕੀ ਕੁਛ ਇਹ ਗੱਲਾਂ 'ਚ, ਇਹਨਾਂ ਗੱਲਾਂ 'ਚ ਕੁਛ ਨਹੀਂ ਹੈ ਰੱਖਿਆ।
ਭਰਾ ਨੂੰ ਕੀ ਭਰਾ ਨੂੰ ਪਤਾ ਲੱਗ ਜੂਗਾ?
ਅੱਛਾ ਉਹ ਨਿਆਣਾ, ਉਹਨੂੰ ਪਤਾ ਹੀ ਨਹੀਂ ਲੱਗੂਗਾ ਕਿਸੇ ਗੱਲ ਦਾ, ਤੇਰੇ ਆ ਲੱਛਣਾਂ ਦਾ।
ਦੇਖੋ ਭਾਬੀ, ਤੁਸੀਂ ਨੀ ਸਾਨੂੰ ਜਰਦੇ ਬੈਠਿਆਂ ਨੂੰ, ਨਾ ਤੁਸੀਂ ਜਰਦੇ ਹੋ ਮੈਨੂੰ ਵੱਡੇ ਭਰਾ ਨਾਲ ਬੈਠੇ ਨੂੰ ਤੇ ਨਾ ਭਰਜਾਈ ਨਾਲ। ਤੁਹਾਨੂੰ ਪਤਾ ਨਹੀਂ ਕੀ ਮਚੇਵਾ ਰਹਿੰਦਾ ਸਾਡੇ ਤੋਂ।
ਵੀ ਮੈਂ ਤੇਰੇ ਭਰਾ ਨਾਲ ਕਿੱਦਾਂ ਬੈਠੇ ਤੈਨੂੰ ਟੋਕਿਆ? ਮੈਂ ਤਾਂ ਕਦੇ ਓਏ ਤੋਂ ਬੇ ਵੀ ਨਹੀਂ ਕਹਿੰਦੀ ਤੈਨੂੰ। ਤੂੰ ਤਾਂ ਉਹੀ ਬਿਨਾਂ ਮਤਲਬ ਤੋਂ ਹੀ ਉਂਗਲਾਂ ਲਾਤੀਆਂ ਵੀ ਐ ਵੀ ਭਰਾ ਨਾਲ।
ਤੇ ਹੋਰ ਕੀ ਆ,
ਜਾਂ ਭਰਾ ਨਾਲ ਮੈਂ ਕਿਉਂ ਨਹੀਂ ਹੋ ਜਰੂੰਗੀ, ਮੈਨੂੰ ਐ ਤਾਂ ਦੱਸ ਦੇ।
ਹੁਣ ਤੂੰ ਮੇਰੀ ਚਾਹ ਬੈਠੇ ਦੀ ਦੁੱਬਰ ਕਰਤੀ ਤੂੰ ਪੀਣੀ। ਮੈਂ ਵਧੀਆ ਚਾਹ ਪੀ ਜਾਂਦਾ ਸੀਗਾ, ਉਹ ਭਾਬੀ ਨੇ ਚੱਲ ਚਾਹ ਬਣਾਈ ਜਾਂਦੀ ਸੀ, ਮੈਨੂੰ ਫੜਾਤੀ, ਕੋਲੇ ਬੈਠ ਗਈ ਉਹ। ਅਸੀਂ
ਵੇ ਮੈਂ ਤਾਂ ਚਾਹੁੰਦੀ ਹਾਂ ਤੇਰਾ ਘਰ ਵਸ ਜੇ, ਤੂੰ ਵੀ ਸਾਡੇ ਬਰਾਬਰ ਦਾ ਹੋ ਜੇ, ਆ ਇਹਨਾਂ ਇਹ ਤੀਵੀਂ ਦੇ ਮਗਰ ਨਾ ਲੱਗਿਆ ਰਹੇ। ਮੈਂ ਤੈਨੂੰ ਦੱਸਾਂ, ਮੈਨੂੰ ਕੀ ਆ, ਖੂਹ ਚ ਡਿੱਗ ਚਾਹੇ ਖਾਤੇ ਚ ਡਿੱਗ।
ਮੈਂ ਕਿਹੜੀ ਤੀਵੀਂ ਦੇ ਮਗਰ ਲੱਗ ਗਿਆ?
ਮੈਂ ਤਾਂ ਐ ਸੀ ਮੇਰੇ ਚਾਚੇ ਦੀ ਕੁੜੀ ਐ, ਸੋਹਣੀ ਸੁਨੱਖੀ ਪੜ੍ਹੀ ਲਿਖੀ, ਤੈਨੂੰ ਰਿਸ਼ਤਾ ਕਰਾ ਦੂੰਗੀ।
ਅੱਛਾ, ਹੁਣ ਤੁਹਾਨੂੰ ਆਏ ਆ ਵੀ ਚਾਚੇ ਦੀ ਕੁੜੀ ਇੱਥੇ ਘਰੇ ਲਿਆਈਏ। ਮੈਂ ਵਿਆਹ ਹੀ ਨਹੀਂ ਜਦੋਂ ਕਰਾਉਣਾ।
ਚੱਲ ਨਾ ਕਰਾ, ਜਦੋਂ ਤੇਰੀਆਂ ਅੱਖਾਂ ਦੁਖਣੀਆਂ ਪਾਪੀ ਪੱਟੀ ਬੰਨੇਗਾ।
ਤਾਂ ਵੀ ਨਹੀਂ ਬੈਠਣ ਦਿੰਦੀ ਟੇਕ ਨਾਲ, ਪਤਾ ਨਹੀਂ ਕਿਉਂ ਮੇਰੇ ਵਿਆਹ ਦੇ ਮਗਰ ਪਏ ਹੋਏ ਆ। ਇਹ ਵੱਡੀ ਭਰਜਾਈ ਵੀ ਨਾ ਟਿਕ ਕੇ ਬੈਠਣ ਹੀ ਨਹੀਂ ਦਿੰਦੀ, ਘਰੇ ਤਾਂ ਕੋਈ ਚੈਨ ਹੀ ਨਹੀਂਗਾ। ਆਹ ਕੀ ਕਰਿਆ ਪਿਆ, ਪਾਣੀ ਵੀ ਛੱਡਿਆ ਪਿਆ ਇੱਥੇ ਬੰਨਿਆ ਯਾਰ, ਸਾਰੇ ਪਾਣੀ ਪਾਣੀ ਕਰਿਆ ਪਿਆ। ਓਏ ਕੀ ਕਰਾਂ ਇਹ ਵੱਡੀ ਭਰਜਾਈ ਦਾ, ਜਮਾਂ ਹੀ ਨਹੀਂ ਜਰਦੀ ਸਾਨੂੰ। ਉੱਤੋਂ ਨਾਂ ਲੈਂਦੀ ਹੈਗੀ ਭਾਈ ਦਾ, ਭਾਈ ਤਾਂ ਸਾਰਾ ਦਿਨ ਖੇਤ ਹੁੰਦਾ, ਜਰਦੀ ਤਾਂ ਆਪ ਨਹੀਂ, ਭਾਈ ਦਾ ਨਾਂ ਲੈ ਰਹੀ ਹੈ। ਉੱਤੋਂ ਬਾਪੂ ਵਿਆਹ ਦੇ ਮਗਰ ਪਿਆ ਹੋਇਆ। ਜਦੋਂ ਮੈਂ ਵਿਆਹ ਹੀ ਨਹੀਂ ਕਰਾਉਣਾ, ਧੱਕੇ ਨਾਲ ਹੀ ਵਿਆਹ ਲਊ। ਜੀ ਤਾਂ ਕਰਦਾ ਭਰਜਾਈ ਨੂੰ ਲੈ ਕੇ ਭੱਜ ਜਾ, ਪਰ ਘਰ ਘਰੇ ਵੀ ਆ ਚੱਲ ਮਨਾ, ਪਰ ਵਿਆਹ ਨਹੀਂ ਕਰਾਉਣਾ ਮੈਂ, ਕੁਛ ਵੀ ਹੋ ਜੇ।
ਦੋਸਤ ਨਹੀਂ ਆਇਆ ਹਜੇ, ਦੇਖਦੇ ਹਾਂ। ਮੁੰਡਾ ਹੱਥਾਂ 'ਚੋਂ ਨਿਕਲਦਾ ਲੱਗਦਾ ਮੈਨੂੰ। ਗੱਲ ਨਹੀਂ ਸਮਝਦਾ, ਨਾ ਕੋਈ ਕੰਮ ਕਰਦਾ ਹੈ, ਨਾ ਕੋਈ ਆਖੇ ਲੱਗਦਾ ਚੱਜ ਨਾਲ, ਹਾਂ ਹੂੰ ਜੀ ਕਰ ਸਕਦਾ। ਆਉਂਦੇ ਆ ਉਹਨੂੰ ਦੇਖਦੇ ਹਾਂ, ਆ ਗਿਆ ਤਾਂ ਉਹਨੂੰ ਕਰਦਾ ਗੱਲ ਉਹਦੇ ਨਾਲ।
ਉਹ ਇੱਧਰ ਆਓ, ਇੱਧਰ ਉਰੇ ਆਓ, ਉਰੇ ਆ, ਇੱਥੇ ਬੈਠ ਮੇਰੇ ਕੋਲ, ਉਰੇ ਬਾਈ। ਉਹਨੂੰ ਐਂ ਦੱਸ ਜ਼ਿਆਦਾ ਮੈਨੂੰ ਐਂ ਦੱਸ ਵੀ ਤੂੰ ਮਾੜਾ ਮੋਟਾ ਕੋਈ ਅਕਲ ਨੂੰ ਹੱਥ ਮਾਰ ਲਾ।
ਕੀ ਹੋ ਗਿਆ ਬਾਪੂ?
ਕੀ ਹੋ ਗਿਆ? ਉਹ ਭਲਾ ਮਾਨਸਾ, ਸਾਡਾ ਅੱਗੇ ਜਾਣ ਦਾ ਟਾਈਮ ਹੋ ਗਿਆ। ਤੂੰ ਮਾੜਾ ਮੋਟਾ ਕੋਈ ਵਿਆਹ ਸ਼ਾਦੀ ਦਾ ਕੋਈ ਮਾੜਾ ਮੋਟਾ ਤਾਂ ਕੋਈ ਸਾਡੀ ਗੱਲ ਮੰਨ ਲੈ। ਕਿੰਨੇ ਵਾਰੀ ਤੈਨੂੰ ਸਮਝਾਤਾ।
ਬਾਪੂ, ਹਜੇ ਮੈਂ ਵਿਆਹ ਨਹੀਂ ਕਰਾਉਣਾ।
ਹਜੇ ਸਾਡੇ ਮਗਰੋਂ ਕਰਾਏਗਾ ਫਿਰ ਜਦੋਂ ਮਰ ਗਏ?
ਉਹ ਕੰਮ ਕੁੰਮ ਸਿੱਖ ਲੈਣ ਦੋ, ਹਜੇ ਮੈਂ ਪੜ੍ਹੀ ਵੀ ਜਾਂਦਾ।
ਫਿਰ ਤੈਨੂੰ ਤਾਂ ਫਿਰ ਸਾਡਾ ਤਾਂ ਕੋਈ ਫਿਕਰ ਨਹੀਂ ਹੈ ਨਾ, ਸਾਡੇ ਚਾਰ ਆੜ ਤਾਂ ਵਿੱਚ ਹੀ ਰਹਿ ਜਾਣਗੇ ਮੈਨੂੰ ਤਾਂ ਲੱਗਦਾ।
ਤਾਂ ਬਾਪੂ ਤੁਸੀਂ ਪੁੱਤ ਪੁੱਤ ਖੜਾਉਣੇ ਆਗੇ, ਹਜੇ ਤੁਸੀਂ ਕਿੱਥੇ ਜਾਣ ਦੀਆਂ ਗੱਲਾਂ ਕਰਦੇ ਹੋ?
ਉਹ ਨਹੀਂ ਪੁੱਤ, ਮੇਰੀ ਗੱਲ ਸੁਣੋ, ਐ ਨਹੀਂ ਕਰੀਦਾ ਹੁੰਦਾ। ਦੇਖ, ਮੰਨ ਲਈਦੀ ਹੁੰਦੀ ਆ ਕੋਈ ਗੱਲ, ਮੰਨ ਲਈਦੀ ਹੁੰਦੀ ਆ।
ਨਹੀਂ ਨਹੀਂ ਬਾਪੂ, ਮੇਰਾ ਵਿਆਹ ਵੀ ਕਰਾਉਣ ਦਾ ਹਜੇ ਕੋਈ ਮਨ ਨਹੀਂ ਹੈਗਾ, ਮੈਂ ਹਜੇ ਨਹੀਂ ਵਿਆਹ ਕਰਾਉਂਦਾ, ਤੁਸੀਂ ਐਵੇਂ ਨਾ ਟੈਨਸ਼ਨ ਨਾ ਲਓ।
ਮੇਰਾ ਤਾਂ ਜੀ ਕਰਦਾ ਨਾ ਮੈਂ ਤੇਰੇ ਛਿੱਤਰ ਲਾ ਲਾਂ ਵੀ ਤੈਨੂੰ ਫਿਰ ਫਿਰ ਪਤਾ ਲੱਗੂ ਤੈਨੂੰ। ਫਿਰ ਹੁਣ ਵੱਡਾ ਹੋ ਗਿਆ, ਦਾੜੀ ਆ ਗਈ ਐਡਾ। ਮੇਰੀ ਗੱਲ ਸੁਣ, ਚੌਵੀ ਪੱਚੀ ਸਾਲ ਦਾ ਹੋਇਆ ਪਿਆ ਤੂੰ।
ਤੇ ਫਿਰ ਬਾਪੂ ਹੋਇਆ ਤਾਂ ਹੈਗਾ, ਹੁਣ ਦੋ ਵਿਆਹ ਦੇਖ ਤਾਂ ਲਏ ਤੁਸੀਂ।
ਤੈਨੂੰ ਅਸੀਂ ਵੀਹ ਸਾਲ ਦਾ ਸੀ ਜਦੋਂ ਦੇ ਕਹਿੰਦੇ ਆ, ਮਾੜੀ ਮੋਟੀ ਮੰਨ ਲਿਆ ਕਰ ਕੁਛ ਕਿਸੇ ਦੀ।
ਨਹੀਂ ਬਾਪੂ, ਹਜੇ ਨਹੀਂ ਮੈਂ ਵਿਆਹ।
ਚੱਲ ਜਾ ਯਾਰ, ਚਾਹ ਪੀ ਲੈ ਜਾ ਕੇ, ਚੱਲ।
ਭਾਬੀ, ਭਾਬੀ।
ਕੀ ਬਣੂ ਇਹਦਾ ਮੁੰਡੇ ਦਾ, ਸਮਝ ਨਹੀਂ ਆਉਂਦੀ। ਕਿਹਨੂੰ ਵਿੱਚ ਪਾ ਕੇ ਇਹਨੂੰ ਮਨਾਈਏ? ਕਰਦੇ ਆ ਕੋਈ ਰਿਸ਼ਤੇਦਾਰ ਨੂੰ ਸੱਦਣਾ ਪਊ ਇਹਨੂੰ, ਐ ਨਹੀਂ ਲੋਟ ਆਉਣਾ। ਕਰਦੇ ਆ।
ਤੇ ਬਾਪੂ ਬਿਠਾ ਲੈਂਦਾ, ਆਇਆ ਤੇਰਾ ਵਿਆਹ ਕਰਾਂ, ਕਿਤੇ ਉਹ ਕਹਿੰਦੇ ਨੇ ਤੇਰਾ ਵਿਆਹ ਕਰਨਾ। ਆਏ ਮੈਂ ਤੁਹਾਡੇ ਜਿਹੜਾ ਆਈਡੀਆ ਤੁਸੀਂ ਤੁਹਾਡਾ ਬਣਿਆ ਹੋਇਆ ਨਾ, ਮੈਂ ਪੂਰਾ ਨਹੀਂ ਹੋਣ ਦਿੰਦੀ। ਜਿਹੜੀ ਤੁਹਾਡੇ ਮਨ ਦੇ ਵਿੱਚ ਹੈ ਨਾ, ਮੈਂ ਕਦੇ ਪੂਰਾ ਨਹੀਂ ਹੋਣ ਦਿੰਦੀ। ਵਿਆਹ ਵਾਲਾ ਸੁਪਨਾ ਇਹ ਤਾਂ ਭੁੱਲ ਜਾਓ ਤੁਸੀਂ ਵੀ ਵਿਆਹ ਹੋਣ ਦੇ ਦੂੰਗੀ ਮੈਂ। ਆਉਣ ਦੇ ਨੀ ਮੇਰੇ ਕੋਲ, ਉਹਨੂੰ ਮੈਂ ਕਹਿੰਦੀ ਹਾਂ ਵੀ ਐਂ ਕਰ, ਇਹਨਾਂ ਨੂੰ ਕਹਿ ਦੇ ਵੀ ਮੈਨੂੰ ਕੋਠੀ ਪਾ ਕੇ ਦਿਓ ਤੇ ਲੋਟ ਆਪਾਂ। ਇਹਨਾਂ ਨੇ ਕੋਠੀ ਪਾ ਕੇ ਨਹੀਂ ਦੇਣੀ ਤੇ ਵਿਆਹ ਇਹਦਾ ਹੋਣਾ ਹੈ। ਚੱਲ।
ਭਾਬੀ।
ਹਾਂ।
ਚਾਹ ਮੈਨੂੰ ਤਾਂ ਫੜਾ ਦਿੰਦੇ ਸੀ।
ਕੀ ਕਹਿੰਦੇ ਸੀ ਬਾਹਰੇ ਬਾਪੂ?
ਕੌਣ?
ਬਾਪੂ।
ਬਾਪੂ ਤਾਂ ਵਿਆਹ ਨੂੰ ਕਹਿੰਦਾ ਸੀ, ਵਿਆਹ ਵੀ ਨਹੀਂ ਮੈਂ ਕਰਾਉਂਦਾ ਹਜੇ।
ਪਤਾ ਮੈਨੂੰ, ਸਾਰਾ ਕੁਝ ਸੁਣ ਲਿਆ ਮੈਂ।
ਨਹੀਂ ਕਹਿੰਦਾ ਭਾਬੀ, ਤੁਸੀਂ ਕਾਹਦੀ ਟੈਨਸ਼ਨ ਲੈਂਦੇ ਹੋ? ਨਹੀਂ ਕਰਾਉਂਦਾ ਮੈਂ ਵਿਆਹ ਹਜੇ।
ਉਹੀ ਵਿਆਹ ਦੇ ਪਿੱਛੇ ਪਏ ਪਏ ਨੇ।
ਹੋਰ
ਵਿਆਹ ਕਦੇ ਇਹ ਕਹਿ ਦਿੰਦੇ ਵਿਆਹ ਕਰਾ ਲਾ, ਕਦੇ ਬਾਪੂ ਕਹਿੰਦਾ ਵਿਆਹ ਕਰਾ ਲਾ, ਕਦੇ ਬੇਬੇ ਕਹਿ ਦਿੰਦੀ ਆ।
ਮੈਂ ਤਾਂ ਆਪ ਔਖਾ ਹੋਇਆ ਪਿਆ, ਮੇਰਾ ਬਾਹਰ ਵੀ ਨਹੀਂ ਜੀ ਲੱਗਿਆ ਅੱਜ ਤਾਂ। ਪਤਾ ਨਹੀਂ ਕਿਉਂ ਮੇਰੇ ਵਿਆਹ ਦੇ ਮਗਰ ਪਏ ਆ, ਮੇਰਾ ਹਜੇ ਕੋਈ ਮਨ ਨਹੀਂ ਹੈਗਾ।
ਮੈਂ ਤੇਰੇ ਨਾਲ ਇਹ ਕਹਿੰਦੀ, ਗੱਲ ਸੁਣ ਮੇਰੀ, ਤੂੰ ਐਂ ਕਰ।
ਹਾਂ।
ਇੱਕ ਮੇਰੀ ਗੱਲ ਮੰਨ।
ਹਾਂ ਦੱਸੋ।
ਤੂੰ ਐਂ ਕਹਿ ਦੇ ਇਹਨਾਂ ਨੂੰ ਕਿ ਮੈਨੂੰ ਤਾਂ ਕੋਠੀ ਪਾ ਕੇ ਦਿਓ। ਫਿਰ ਫੇਰ ਵਿਆਹ ਕਰਾਉ।
ਕੋਠੀ?
ਆਹੋ।
ਤੇ ਜੇ ਮੇਰਾ ਵਿਆਹ ਹੋ ਗਿਆ?
ਨਹੀਂ ਹੁੰਦਾ।
ਫਿਰ ਤੁਹਾਨੂੰ ਮੇਰੇ ਨਾਲ ਚੱਲਣਾ ਪਊ।
ਕੋਠੀ 'ਚ ਨਾਲ ਹੀ ਚੱਲੂੰਗੀ, ਮੈਂ ਕਿੱਥੇ ਜਾਣਾ।
ਹਾਂ।
ਤੂੰ ਇਹਨਾਂ ਨੂੰ ਕਹਿ ਦੇ ਕਿ ਮੈਂ ਮੈਨੂੰ ਤਾਂ ਕੋਠੀ ਪਾ ਕੇ ਦਿਓ, ਠੀਕ ਆ?
ਵੀ ਫੇਰ ਵਿਆਹ ਕਰਾਉਂਗਾ।
ਹਾਂ, ਤੂੰ ਉਹਨਾਂ ਨੂੰ ਬਿਠਾ ਲਈ ਕਿ ਮੈਨੂੰ ਤਾਂ ਕੋਠੀ ਪਾ ਕੇ ਦਿਓ, ਬੇਬੇ ਹੈ ਨਹੀਂ ਬੇਬੇ ਤਾਂ।
ਮੈਂ ਬਾਹਰਲੀ ਪੈਲੀ ਚ ਕੋਠੀ ਪਾ ਕੇ ਦੋ।
ਤੇ ਮੈਂ ਪੈਲੀ ਚ ਕਾਹਨੂੰ ਚਾਹੀਦੀ, ਕਿਤੇ ਪਿੰਡ 'ਚ ਹੀ ਲੈ ਅਹ ਪਾ ਲਿਓ, ਜੇ ਬਣੀ ਬਣਾਈ ਲੈ ਦੀ ਬਣੀ ਬਣਾਈ।
ਦੋ ਮੰਜ਼ਿਲ।
ਤੇ ਮੈਨੂੰ ਤਾਂ ਕੋਠੀ ਪਾ ਕੇ ਦਿਓ ਤੇ ਫਿਰ ਵਿਆਹ ਕਰਾਉਂ ਮੈਂ ਤਾਂ।
ਫਿਰ ਤੁਸੀਂ ਮੇਰੇ ਨਾਲ ਚੱਲਿਓ।
ਹਾਂ ਚੱਲੂ, ਮੇਰੀ ਕੋ ਟੈਨਸ਼ਨ ਲੈਣਾ।
ਮੁੱਕਰੋ ਨਾ।
ਚੱਲ ਚੱਲ ਆ ਚਾਹ ਦੇਵਾਂ ਜੇ, ਆ ਜਾ।
ਲੈ ਆ ਬਾਲਿਆਂ ਜਿਹਾਂ ਨੂੰ ਮੀਂਹ ਚ ਨਾ ਖਰਾਬ ਹੋਈ ਜਾਂਦੇ ਆ, ਨਾਲੇ ਤਾਂ ਇਹਨਾਂ ਦਾ ਇੱਥੇ ਪਾ ਕੇ ਨਾ ਪਾਈਪਾਂ ਪੂਪਾਂ ਜਿਹੀਆਂ ਕੱਢ ਕੇ। ਹੋਰ ਭਾਈ?
ਬਾਪੂ ਜੀ ਮੇਰੀ ਗੱਲ ਸੁਣੋ ਤੁਸੀਂ, ਮੈਂ ਤਾਂ ਤੁਹਾਨੂੰ ਇੱਕ ਇਹ ਗੱਲ ਸਮਝਾਉਣੀ ਸੀ।
ਹਾਂ। ਹਾਂ।
ਆਪਾਂ ਜੋਤ ਦਾ ਰਿਸ਼ਤਾ ਕਰਾ ਲੈਂਦੇ ਹਾਂ।
ਹੋਰ ਭਾਈ ਮੈਂ ਤਾਂ ਆਪ ਕਹਿ ਬਹੁਤ ਮੱਥਾ ਮਾਰਿਆ ਗਾ, ਬਹੁਤ ਮੱਥਾ ਮਾਰਦਾ, ਕੋਈ ਸਮਝ ਹੀ ਨਹੀਂ ਆਉਂਦੀ ਕੀ ਗੱਲ ਆ ਕੀ ਨਾ ਇਹ।
ਆਂਢ ਗੁਆਂਢ ਤਾਂ ਹੁਣ ਗੱਲਾਂ ਵੀ ਕਰਨ ਲੱਗ ਗਏ।
ਭਾਈ ਮੈਨੂੰ ਆਪ ਨੂੰ ਖੁਦ ਪਤਾ ਲੱਗੀ ਜਾਂਦਾ, ਮੈਂ ਕਿਹੜਾ ਹੁਣ ਨਿਆਣਾ ਗਾ। ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਮੈਂ ਹੁਣ ਉਹਨੂੰ ਕਹਿ ਨਹੀਂ ਸਕਦਾ ਕੀ ਕਹਾਂ।
ਮੈਂ ਤਾਂ ਅੱਜ ਬਥੇਰੀ ਕੁੱਤੇ ਖਾਣੀ ਕਰੀ ਸੀ, ਆ ਕੋਠੇ ਤੇ ਬੈਠਾ ਸੀਗਾ, ਫੋਨ ਦੇਖੀ ਜਾਂਦਾ ਸੀ। ਮੈਂ ਕਿਹਾ ਭਾਈ ਮਾੜੀ ਮੋਟੀ ਸ਼ਰਮ ਬਣ, ਹੁਣ ਤਾਂ ਲੋਕ ਗੱਲਾਂ ਬਣਾਉਣ ਲੱਗ ਗਏ।
ਛੋਟੀ ਨੂੰ ਵੀ ਕਹਿ ਕੇ ਦੇਖ ਲਾ ਵੀ ਭਾਈ ਤੂੰ ਮੰਨਦਾ
ਉਹਦਾ ਵੀ ਮੱਥਾ ਬਥੇਰਾ ਮਾਰਿਆ, ਕੀ ਕਰਾਂ ਮੈਂ ਬਾਪੂ ਜੀ, ਤਾਂ ਸੁਣਦੀ ਨਹੀਂ।
ਖਹਿੜਾ ਵੀ ਖਹਿੜਾ ਛੱਡ ਦੇ ਤੂੰ, ਤੈਂ ਕੀ ਲੈਣਾ ਗਾ।
ਵੀ ਕੱਲ ਕਲਾਣ ਨੂੰ ਉਹਨੂੰ ਪਤਾ ਲੱਗ ਗਿਆ ਵੀ ਤੇਰੇ ਤਾਂ ਗੁੱਤਨੀ ਦਾ ਬਾਲ ਬਾਲ ਕਰ ਦੂਗਾ।
ਉਹੀ ਤਾਂ ਗੱਲ ਹੈ, ਗੱਲ ਸਮਝਦੀ ਪਤਾ ਨਹੀਂ ਕਿਉਂ ਨਹੀਂ, ਉਹ ਵੀ ਇਹੋ ਜਿਹਾ ਹੀ ਹੈ, ਉਹਦੇ ਵੀ ਪਤਾ ਨਹੀਂ ਕੀ ਸਿਰ 'ਚ ਘੋਲ ਕੇ ਪਾਇਆ ਹੋਇਆ ਗਾ, ਸਿਰ 'ਚ ਨਹੀਂ ਘੋਲ ਕੇ ਪਾਇਆ ਹੋਇਆ।
ਦੋਨੇ ਜਣੇ ਢੀਠ ਹੋਏ ਪਏ ਨੇ। ਮੈਂ ਕੀ ਦੱਸਾਂ ਤੁਹਾਨੂੰ, ਮੈਂ ਤਾਂ ਐਂ ਕਹਿੰਦੀ ਸੀ ਤੁਹਾਨੂੰ, ਮੇਰੇ ਚਾਚੇ ਦੀ ਕੁੜੀ ਹੈ, ਉਹਦਾ ਰਿਸ਼ਤਾ ਕਰਾ ਦਿੰਦੇ ਹਾਂ, ਜੇ ਤੁਸੀਂ ਇਹਨੂੰ ਵੜਿਆ ਕੇ ਮਨਾਓ।
ਹੂੰ। ਆਪਾਂ ਇਹ ਕਰਾਂਗੇ ਤੇ ਨਾ ਇਹ ਆਏ ਮੰਨਦਾ ਦੱਸਿਆ ਨਾ, ਇਹਦੇ ਫੁੱਫੜ ਨੂੰ ਸੱਦ ਲਾਂਗੇ।
ਹਾਂ, ਉਹਨੂੰ ਸੱਦ ਲਓ ਤਾਂ ਨਾਲ ਡਰਦਾ ਹੈ।
ਠੀਕ ਆ, ਭੂਆ ਫੁੱਫੜ ਨੂੰ ਸੱਦ ਕੇ ਦੋਨਾਂ ਨੂੰ ਨਾ, ਦੋਨਾਂ ਤੋਂ ਇਹਦੇ ਕੰਨ ਖਿਚਾਉਣੇ, ਆਏ ਨੀ ਲੋਟ ਆਉਂਦਾ ਇਹ।
ਆਹੋ, ਇਹੀ ਹੀਲਾ ਕਰੋ ਤੁਸੀਂ, ਨਾਲੇ ਉਹ ਤਾਂ ਚੇਪ ਵੀ ਮੰਨਦਾ ਹੈ।
ਤੇ ਮੰਨੂਗਾ।
ਹਾਂ, ਨਾਲੇ ਇਹ ਵੀ ਚੇਪ ਬਣੂਗੀ ਵੀ ਦੋ ਬੰਦੇ ਇਕੱਠੇ ਹੋ ਕੇ ਆ ਗਏ।
ਹਾਂ, ਨਾਲੇ ਤੁਸੀਂ ਐਂ ਕਰੋ, ਫਿਰ ਆਪਾਂ ਦੋ ਕੰਮ ਕਰਾਂਗੇ, ਤੁਸੀਂ ਉਹਨਾਂ ਨੂੰ ਬੁਲਾ ਲਓ, ਇੱਕ ਬੰਦਾ ਆ ਜੇ ਕੋਈ ਤੇਰਾਂ ਇੱਕ ਵਾਰੀ ਆ ਕੇ ਇੱਕ ਵਾਰੀ ਦੇਖ ਮੁੰਡਾ ਆਣੇਗਾ ਵੀ ਦੀ ਕੱਢ ਜੂ, ਇੱਕ ਜਣਾ ਆ ਜੇ ਤੇ ਉਧਰੋਂ ਆਪਾਂ ਉਸੇ ਦਿਨ ਹੀ ਸੱਦ ਲਾਂਗੇ ਇਹਦੇ ਫੁੱਫੜ ਭੂਆ ਨੂੰ ਸੱਦ ਲਾਂਗੇ, ਚਾਹੇ ਕੋਈ ਆ ਜੇ, ਇੱਕ ਇੱਕ ਜਣਾ ਆ ਜੇ, ਭੂਆ ਆ ਜੇ, ਫੁੱਫੜ ਆ ਜੇ, ਕੋਈ ਮਰਜ਼ੀ ਆ ਜੇ।
ਹਾਂ, ਦੇਖ ਦਿਖਾਈ ਕਰਾ ਦਿੰਦੇ ਆਪਾਂ, ਤੇਰਾ ਮੁੰਡਾ ਨਿਗਾਹ ਕੱਢ ਕਢਾ ਲੈਂਦੇ। ਹੂੰ, ਹਾਂ, ਫੁੱਫੜ ਨੂੰ। ਠੀਕ ਹੈ।
ਕਰਕੇ ਗੱਲ ਉੱਥੇ ਹੀ ਮੌਕੇ ਤੇ ਆਪਾਂ ਕਿਉਂ ਇਹਦਾ ਪਤਾ ਲੱਗ ਜੂਗਾ ਵੀ ਫਿਰ ਕਰਦਾ ਕੀ ਹੈ।
ਹਾਂ, ਆਹੀ ਕਹਿੰਦੀ ਬਾਪੂ ਜੀ, ਤੁਸੀਂ ਦੇਖੋ
ਇਹਨੂੰ ਆਪਾਂ ਵਿੱਚ ਇਹਨੂੰ ਆਪਾਂ ਵਿੱਚ ਹੀ ਨਹੀਂ ਬਿਠਾਉਣੀ ਛੇਤੀ, ਇਹਦਾ ਪਤਾ ਨਹੀਂ ਹੈਗਾ।
ਜਾਂ ਇਹਨੂੰ ਆਪਾਂ ਪੇਕੇ ਨਾ ਤੋਰ ਦੇ ਦਿਨ ਬੜਿਆ ਕੇ ਨਾ।
ਕਿਵੇਂ ਮਰਜ਼ੀ ਕਰੀਏ, ਇਹਨੂੰ ਉੱਥੇ ਵਿੱਚ ਨਹੀਂ ਬਿਠਾਉਂਦੇ।
ਨਹੀਂ ਤਾਂ ਇਹ ਹੋਣ ਨਹੀਂ ਦੇਣਾ ਇਹਨੇ, ਕਿਉਂਕਿ ਮੈਂ ਤਾਂ ਸੂਹ ਸੁਣੀ ਹੈ, ਕਹਿੰਦੀ ਮੈਂ ਨਹੀਂ ਰਿਸ਼ਤਾ ਹੋਣ ਦਿੰਦੀ।
ਐਂ ਤਾਂ ਫਿਰ ਇਹਨੂੰ ਕਿ ਇਹਨੂੰ ਐਂ ਤਾਂ ਕਿਸੇ ਪਾਸੇ ਨਹੀਂ ਜਾਂਦੀ ਇਹ। ਇਹ ਉਹ ਵੀ ਆਪਣੇ ਵਾਲਾ ਵੀ ਇਹ ਨਾ ਮਿੰਟ 'ਚ ਦੱਸ ਦਿੰਦਾ ਸਾਰੀ ਗੱਲ, ਇਹ ਤੋਂ ਵਡਿਆ ਕੇ ਪੁੱਛ ਲੈਂਦੀ ਹੈ।
ਇਹ ਤਾਂ ਗੱਲ ਤੁਹਾਡੀ ਠੀਕ ਹੈ।
ਹਾਂ ਚੱਲ ਐਂ ਜਾਣਾ ਜੂਣਾ ਤਾਂ ਇਹਨੇ ਹੈ ਨਹੀਂ, ਇੱਥੇ ਹੀ ਆਪਾਂ ਪਾਸੇ ਅਸੀਂ ਰੱਖਾਂਗੇ ਇਹਨੂੰ, ਮ, ਚਾਹ ਪਾਣੀ ਤੇ ਹੀ ਰੱਖਾਂਗੇ ਵੀ ਆਹ ਗੱਲ ਹੋ ਕਰੇ ਚੱਲ।
ਚੱਲ ਠੀਕ ਆ ਬਾਪੂ ਜੀ, ਚੱਲ ਮੈਂ ਫਿਰ ਨਾਲ ਉਹਨਾਂ ਨਾਲ ਗੱਲ ਕਰ ਲਊ, ਤੁਸੀਂ ਫੁੱਫੜ ਜੀ ਤੇ ਉਹਨੂੰ ਸੱਦ ਲਓ ਭੂਆ ਨੂੰ।
ਹਾਂ ਕੋਈ ਨਹੀਂ, ਮੈਂ ਮੈਂ ਕਰਦਾ ਗੱਲ।
ਠੀਕ।
ਲੱਗਦਾ ਤੁਹਾਨੂੰ
ਵੀ ਆ। ਹਾਂ, ਦੱਸ ਕੀ ਕਹਿਣਾ?
ਬਹਿ ਜਾਓ।
ਅੱਗ ਤਾਂ ਮਚਾ ਲਾ, ਕੋਈ ਬੈਠਾ ਐ ਕਰੀ ਜਾਂਦਾ। ਇਹ ਚ ਅੱਗ ਮਚਾ ਲੈਂਦਾ ਚੁੱਲ੍ਹੇ 'ਚ।
ਮਸਾਂ ਬਸ ਤੁਸੀਂ ਮਚਾ ਲਿਓ।
ਕਿਉਂ?
ਮਸਾਂ ਤਾਂ ਵੱਡੀ ਭਾਬੀ ਗਈ ਵੀ ਆ ਕਿਤੇ।
ਕਿਹੜੀ ਜਗ੍ਹਾ?
ਪਤਾ ਨਹੀਂ ਗਈ ਸੀ, ਕਹਿੰਦੀ ਕਿ ਮੈਂ ਜਾ ਕੇ ਆਉਣਾ।
ਕਿੱਧਰ ਭੱਗ ਗਈ? ਬਾਪੂ ਕਿੱਥੇ ਹੈ?
ਬਾਪੂ ਵੀ ਇੱਥੇ ਆਉਣਾ, ਘਰੇ ਹੀ ਸੀਗਾ, ਮੈਨੂੰ ਹੁਣੀ ਇੱਥੇ ਬਿਠਾਈ ਜਾਂਦਾ ਸੀ। ਵਿਆਹ ਜਿਹਨੂੰ ਕਹਿੰਦਾ ਸੀ ਜਿਹੜਾ।
ਹੁਣ ਨਹੀਂ ਹਟਦੇ, ਹੁਣ ਤਾਂ ਕਰਕੇ ਹਟਾਂਗੇ।
ਨਹੀਂ, ਐ ਨਹੀਂ ਹੁੰਦਾ ਭਾਬੀ, ਮੈਂ ਵਿਆਹ ਵੀ ਨਹੀਂ ਕਰਾਉਂਦਾ ਨਾ ਮੈਂ ਹਾਂ ਕਰਾਂ।
ਓਏ ਓਏ ਉਹ ਜੋਤ,
ਕਿਉਂ?
ਹਾਂ।
ਤੂੰ ਮਾੜਾ ਮੋਟਾ ਕੰਮ ਨੂੰ ਹੱਥ ਪਾ ਲਿਆ ਕਰ, ਕਿਉਂ ਚੁੱਲ੍ਹੇ 'ਚ ਵੜਿਆ ਰਹਿਣਾ ਤੂੰ?
ਬਾਪੂ, ਕੰਮ ਤੋਂ ਤਾਂ ਆਇਆ ਹੁਣੀ ਮਾੜਾ ਮੋਟਾ ਖੇਤ ਜਾ ਕੇ ਆਇਆ ਮੈਂ।
ਕੀ ਕਰਦਾ ਯਾਰ ਤੂੰ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਤੇਰੀ। ਉਹ ਭਾਈ ਮਾੜਾ ਮੋਟਾ ਤੁਸੀਂ ਕਿਉਂ ਇਹਨੂੰ ਉਹ ਕਰੀ ਜਾਂਦੇ? ਤੁਸੀਂ ਮਾੜਾ ਮੋਟਾ ਸਮਝਾ ਦਿਆ ਕਰੋ, ਕੰਮ ਧੰਦਾ ਕੋਈ ਕਰ ਲਿਆ ਕਰੂਗਾ।
ਕੀ ਸਮਝਾਉਣਾ ਬਾਪੂ, ਮੈਂ ਕੀ ਕਹਿਣੀ ਹੈਗੀ? ਸਾਰੇ
ਤੁਸੀਂ ਤਾਂ ਕੁਛ ਨਹੀਂ ਕਹਿੰਦੇ ਭਾਈ ਤੁਹਾਨੂੰ, ਅਸੀਂ ਐਂ ਤਾਂ ਨਹੀਂ ਕਹਿੰਦੇ ਵੀ ਤੁਸੀਂ ਕੁਛ ਕਹਿੰਦੇ ਹੋ।
ਤੇ ਸਾਰੇ ਮੇਰੇ ਪਿੱਛੇ ਹੀ ਪਏ ਰਹਿੰਦੇ, ਮੈਂ ਮਾੜੀ ਮੱਤ ਦਿੰਨੀ ਆ। ਘਰ ਚ ਜਵਾਕ ਉਹੀ, ਤੁਸੀਂ ਤਾਂ ਸਾਰੇ ਦੇ ਪਿੱਛੇ ਪਏ ਪਏ ਹੋਗੇ। ਜੇ ਹੁਣ ਮੈਂ ਚਾਰ ਰੋਟੀ ਫੜਾ ਦਿੰਨੀ ਆ ਤਾਂ ਤੁਸੀਂ ਉਹੀ ਮਗਰ ਪੈ ਜਾਂਦੇ ਹੋ, ਗੱਲ ਨਹੀਂ ਬਾਤ ਨਹੀਂ ਕੋਈ।
ਜੋਤ, ਉਰੇ ਆ, ਮੈਂ ਤੈਨੂੰ ਗੱਲ ਦੱਸਣੀ। ਉਰੇ ਆ ਜਾ, ਆ ਜਾ।
ਕੀ ਗੱਲ ਆ? ਇੱਥੇ ਦੱਸ ਦੋ।
ਉਹ ਆ ਜਾ ਯਾਰ, ਕੰਮ ਜਾ ਕੇ ਆਉਣਾ, ਆ ਜਾ। ਆਂਡੇ ਰੱਖਿਆ ਉਧਰ।
ਐਂ ਤਾਂ ਤੁਸੀਂ ਕਿਤੇ ਵਿਆਹ ਕਰਨਾ ਦਵੇਂ ਇਹਦਾ।